ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਬਾਈ ਦਿਨਾਂ ਬਾਅਦ ਸ਼ੁਰੂ ਹੋਈ ਮਾਤਾ ਵੈਸ਼ਨੂੰ ਦੇਵੀ ਯਾਤਰਾ, ਭਗਤਾਂ ਦੀ ਉਮੜੀ ਭੀੜ। ਨਵਰਾਤਰਿਆਂ ਤੋਂ ਪਹਿਲਾਂ ਮਹਾਮਾਈ ਦੇ ਭਗਤਾਂ ਲਈ ਖੁਸ਼ਖਬਰੀ, ਲੈਂਡ ਸਲਾਈਡ ਕਾਰਨ ਬੰਦ ਕਰ ਦਿੱਤੀ ਗਈ ਯਾਤਰਾ, ਤੀਹ ਤੋਂ ਜ਼ਿਆਦਾ ਭਗਤਾਂ ਦੀ ਹੋਈ ਸੀ ਮੌਤ। ਨਵਰਾਤਰਿਆਂ ਤੋਂ ਠੀਕ ਪਹਿਲਾਂ ਲੱਖਾਂ ਕਰੋੜਾਂ ਭਗਤਾਂ ਲਈ ਆਖਿਰਕਾਰ ਮਾਤਾ ਵੈਸ਼ਨੋ ਦੇਵੀ ਦਾ ਬੁਲਾਵਾ ਆ ਗਿਆ ਹੈ। ਅਰਧ ਕੁੰਵਾਰੀ ਵਿੱਚ ਲੈਂਡ ਸਲਾਈਡ ਦੀ ਵਜ੍ਹਾ ਕਰਕੇ ਵਿਆਪਕ ਪੈਮਾਨੇ ਤੇ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਮਾਤਾ ਵੈਸ਼ਨੋ ਦੇਵੀ ਯਾਤਰਾ ਮਾਰਗ ਬੰਦ ਕਰ ਦਿੱਤਾ ਗਿਆ ਸੀ। ਪਿਛਲੇ ਤਿੰਨ ਹਫ਼ਤਿਆਂ ਤੋਂ ਜ਼ਿਆਦਾ ਸਮੇਂ ਤੋਂ ਮਾਰਗ ਨੂੰ ਦਰੁਸਤ ਕਰਨ ਦਾ ਕੰਮ ਚੱਲ ਰਿਹਾ ਸੀ। ਪੁਨਰ ਨਿਰਮਾਣ ਦੇ ਕੰਮ ਵਿੱਚ ਲੱਗੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਕੋਸ਼ਿਸ਼ ਰੰਗ ਲਿਆਈ ਅਤੇ ਨਵਰਾਤਰਿਆਂ ਤੋਂ ਠੀਕ ਪਹਿਲਾਂ ਮਾਤਾ ਵੈਸ਼ਨੋ ਦੇਵੀ ਮਾਰਗ ਨੂੰ ਬਹਾਲ ਕਰ ਦਿੱਤਾ ਗਿਆ। ਬਾਈ ਦਿਨਾਂ ਦੇ ਵਿਰਾਮ ਦੇ ਬਾਅਦ ਸ਼ੁਰੂ ਹੋਈ ਯਾਤਰਾ ਨੂੰ ਲੈ ਕੇ ਭਗਤਾਂ ਵਿੱਚ ਖਾਸ ਉਤਸ਼ਾਹ ਦੇਖਿਆ ਜਾ ਰਿਹਾ ਹੈ। ਆਧਾਰ ਸ਼ਿਵਰ ਕਟੜਾ ਸਥਿਤ ਰਜਿਸਟ੍ਰੇਸ਼ਨ ਕਾਊਂਟਰ ਤੇ ਸ਼ਰਧਾਲੂਆਂ ਦੀ ਭੀੜ ਦੇਖੀ ਗਈ ਹੈ। ਦੱਸਦੇ ਚਲੀਏ ਕਿ ਪਿਛਲੇ ਦਿਨੀਂ ਜੰਮੂ ਕਸ਼ਮੀਰ ਦੇ ਜੰਮੂ ਸੰਭਾਗ ਵਿੱਚ ਮੌਸਮ ਦਾ ਕਹਿਰ ਜੰਮ ਕੇ ਵਰਿਆ। ਭਾਰੀ ਬਾਰਿਸ਼ ਅਤੇ ਬੱਦਲ ਫਟਣ ਦੀਆਂ ਤਾਬੜਤੋੜ ਘਟਨਾਵਾਂ ਨੇ ਆਮ ਲੋਕਾਂ ਦੀ ਜ਼ਿੰਦਗੀ ਨੂੰ ਪਟੜੀ ਤੋਂ ਉਤਾਰ ਦਿੱਤਾ। ਘਰ ਤੋਂ ਲੈ ਕੇ ਸੜਕ ਅਤੇ ਦੁਕਾਨਾਂ ਤੱਕ ਸਭ ਕੁਝ ਤਬਾਹ ਹੋ ਗਿਆ। ਮਾਤਾ ਵੈਸ਼ਨੋ ਦੇਵੀ ਯਾਤਰਾ ਮਾਰਗ ਇਸੇ ਕਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਰਧ ਕੁਆਰੀ ਕੋਲ ਭੀਸ਼ਣ ਲੈਂਡ ਸਲਾਈਡ ਹੋ ਗਿਆ। ਇਸ ਹਾਦਸੇ ਵਿੱਚ ਤਕਰੀਬਨ ਤੀਹ ਤਿੰਨ ਦਰਜਨ ਲੋਕਾਂ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਯਾਤਰਾ ਮਾਰਗ ਵੀ ਪ੍ਰਭਾਵਿਤ ਹੋ ਗਿਆ। ਘਟਨਾ ਦੇ ਬਾਅਦ ਤੀਰਥ ਯਾਤਰਾ ਮਾਰਗ ਨੂੰ ਸ਼ਰਧਾਲੂਆਂ ਲਈ ਬੰਦ ਕਰਨਾ ਪੈ ਗਿਆ। ਉਦੋਂ ਤੋਂ ਯਾਤਰਾ ਮਾਰਗ ਨੂੰ ਦਰੁਸਤ ਕਰਨ ਲਈ ਚੱਲ ਰਿਹਾ ਸੀ। ਤਕਰੀਬਨ ਬਾਈ ਦਿਨਾਂ ਬਾਅਦ ਜਾ ਕੇ ਯਾਤਰਾ ਮਾਰਗ ਸ਼ਰਧਾਲੂਆਂ ਲਈ ਸਤਾਰਾਂ ਸਤੰਬਰ ਯਾਨੀ ਬੁੱਧਵਾਰ ਨੂੰ ਖੋਲ੍ਹ ਦਿੱਤਾ ਗਿਆ। ਮਾਤਾ ਵੈਸ਼ਨੋ ਦੇਵੀ ਯਾਤਰਾ ਮਾਰਗ ਖੋਲ੍ਹਣ ਤੋਂ ਬਾਅਦ ਭਗਤਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ। ਰਜਿਸਟ੍ਰੇਸ਼ਨ ਸੈਂਟਰ ਦੇ ਬਾਹਰ ਭਗਤਾਂ ਦੀ ਭੀੜ ਦੇਖਣ ਨੂੰ ਮਿਲ ਰਹੀ ਹੈ।